ਅਕਾਲ। ਅੱਜ ਦੀ ਇੱਕ ਵੀਡੀਓ ਦੇ ਵਿੱਚ ਤੁਸੀਂ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਨਾ ਹੈ, ਜਿਹੜੇ ਸਾਨੂੰ ਪਿਆਰ ਕਰਦੇ ਨੇ। ਇਹ ਇੱਕ ਬੱਚਾ ਸੀਗਾ, ਇਹ ਮੈਨੂੰ ਨਹੀਂ ਪਤਾ ਜੀ ਕੌਣ ਨੇ। ਸਰ, ਪੀ ਸਟੈਟ ਦੇ ਮੈਥ ਐਂਡ ਸਾਇੰਸ ਦੇ ਫ੍ਰੀ ਨੋਟਸ ਸੈਂਡ ਕਰ ਦਿਓ ਪਲੀਜ਼, ਮੈਂ ਤੁਹਾਡਾ YouTube channel subscribe ਕੀਤਾ ਹੋਇਆ ਹੈ। ਠੀਕ ਹੈ ਜੀ, ਮੈਂ ਜੋ ਵੀ ਕੀਤਾ, ਨਾਮ ਵਗੈਰਾ ਪੁੱਛਣਾ ਉਹਦਾ ਨਾਮ ਸੇਵ ਕਰਨ ਦੇ ਲਈ ਇਹਨਾਂ ਨੇ ਆਪਣੀ ਸਟੇਟਸ ਤੇ ਵੀਡੀਓ ਲਗਾਈ। ਇਹਨਾਂ ਨੂੰ ਮੈਂ ਇਹ ਸਾਰੀ ਚੀਜ਼ਾਂ ਫ੍ਰੀ ਆਫ ਕਾਸਟ ਦੇ ਵਿੱਚ ਆਪਦਾ ਜਿਹੜਾ ਮਟੀਰੀਅਲ ਹੈ ਉਹ ਸਾਰਾ ਸੈਂਡ ਕਰਤਾ। ਠੀਕ ਹੈ ਜੀ, ਇਹ ਸੈਂਡ ਕਰਨ ਤੋਂ ਬਾਅਦ ਇਹਨਾਂ ਦਾ ਜਿਹੜਾ ਮੈਸੇਜ ਆਇਆ, ਓਕੇ ਸਰ, ਸਾਡੇ ਲਈ ਹਾਰਡ ਵਰਕ ਕਰਨ ਲਈ, ਕਿਉਂਕਿ ਇਕੱਲੇ ਇਕੱਲੇ ਨੂੰ ਰਿਪਲਾਈ ਕਰਨਾ ਨਾਟ ਅ ਪੋਸੀਬਲ, ਮੈਂ ਨਾਮ ਸੇਵ ਕਰਦਾ ਹੁੰਨਾ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਹੁਣ ਹੋਰ ਚੀਜ਼ ਤੁਹਾਨੂੰ, ਆਹ ਮੁੰਡਾ ਸੀ, ਇਹਨਾਂ ਦੀ ਤੁਸੀਂ ਦੇਖੋ, ਇਹਨਾਂ ਨੂੰ ਫ੍ਰੀ 'ਚ ਸੈਂਡ ਕੀਤੀਆਂ, ਆਪਦੇ ਟ੍ਰਿਕਸ ਫ੍ਰੀ 'ਚ ਸੈਂਡ ਕੀਤੇ, ਕਿਤੇ ਵੀ ਕੋਈ ਪੇਮੈਂਟ ਦਾ ਸਕਰੀਨਸ਼ਾਟ ਦਿਖਾ ਦਿਓ। ਫਿਰ ਮੈਂ ਤੁਹਾਨੂੰ ਇਹਨਾਂ ਨੂੰ ਆਹ ਜਿਹੜੀਆਂ ਪੀਡੀਐਫ ਸੈਂਡ ਕੀਤੀਆਂ, ਇਹ ਵੀ ਫ੍ਰੀ ਆਫ ਕਾਸਟ ਸੈਂਡ ਕੀਤੀਆਂ। ਆਹ ਨਵੇਂ ਸੀਗੇ ਕੋਈ ਰੋਬਿਨ ਸੀਗੇ, ਪਤਾ ਨਹੀਂ ਕਿੱਥੋਂ ਨੇਗੇ, ਤੁਹਾਡੀ ਵੀਡੀਓ ਦੇਖ ਕੇ YouTube ਤੋਂ ਆਏ, labour inspector, can you please help me? ਮੈਂ ਇਹਨਾਂ ਨੂੰ ਨਾਮ ਪੁੱਛਿਆ, then ਇਹਨਾਂ ਨੂੰ ਫ੍ਰੀ ਆਫ ਕਾਸਟ ਦੇ ਵਿੱਚ ਸੈਂਡ ਕੀਤਾ, ਕਿੱਥੇ ਵੀ ਇੱਕ ਪੇਮੈਂਟ ਦਾ ਸਕਰੀਨਸ਼ਾਟ ਦਿਖਾ ਦਿਓ। ਹਾਂ ਸੀਗੇ ਕੋਈ, ਮੈਨੂੰ ਨਹੀਂ ਪਤਾ ਕੌਣ ਨੇ, ਤੇ ਕਹਿੰਦੇ ਸਰ ਪਲੀਜ਼, ਮੈਂ ਕਹਿੰਦੇ ਮੈਂ ਪੇਮੈਂਟ ਨਹੀਂ ਕਰ ਸਕਦੀ। ਇਹਨਾਂ ਨੂੰ ਮੈਂ ਆਪਣੇ ਹੈਂਡ ਰਿਟਨ ਨੋਟਸ, ਆ ਸਾਰੇ ਮੇਰੇ ਹੈਂਡ ਰਿਟਨ ਨੋਟਸ ਨੇ, ਕੁਛ ਇੱਕ ਮੈਂ ਮਟੀਰੀਅਲ ਲਿਆ ਹੋਇਆ ਐਂਡ ਕੁਛ ਇੱਕ ਮੇਰੇ ਕੋਲੇ ਪਿਆ ਹੁੰਦਾ ਐਂਡ ਕੁਛ ਇੱਕ ਜਿਹੜਾ ਹੈਗਾ ਅਲੱਗ-ਅਲੱਗ ਸਿਸਟਮ ਤੋਂ ਲੈ ਕੇ ਇਹਨਾਂ ਨੂੰ ਫ੍ਰੀ ਆਫ ਕਾਸਟ ਦੇ ਵਿੱਚ ਸੈਂਡ ਕੀਤੇ। ਆਹ ਸੀਗੇ ਕੋਈ, ਇਹਨਾਂ ਨੂੰ ਆਪਾਂ ਫ੍ਰੀ ਆਫ ਕਾਸਟ ਦੇ ਵਿੱਚ ਸੈਂਡ ਕੀਤੇ ਸਾਰੇ। ਠੀਕ ਹੈ ਜੀ, ਆਹ ਸੀਗੇ ਐਡਵੋਕੇਟ ਜਸਪ੍ਰੀਤ ਕੌਰ ਜੀ, ਇਹਨਾਂ ਦਾ ਮੈਸੇਜ ਆਇਆ, ਇਹਨਾਂ ਨੂੰ ਆਪਾਂ ਫ੍ਰੀ ਆਫ ਕਾਸਟ ਸੈਂਡ ਕੀਤੇ। ਆਹ ਦੇਖੋ, ਇਹ ਸੀਗੇ, ਇਹ ਪੀਐਸ ਟੈਟ ਦੇ ਵੇਲੇ ਦੀ ਗੱਲ ਹੈ, ਇਹ ਦੋ ਦਿਨ ਪਹਿਲਾਂ ਦੀ ਗੱਲ ਹੈ। ਤੁਹਾਡੀ ਵੀਡੀਓ ਦੇਖੀ ਸੀ YouTube ਦੇ ਉੱਤੇ, ਕੀ ਤੁਸੀਂ ਮੈਨੂੰ ਐਸਐਸਟੀ ਦੇ ਨੋਟਸ ਪ੍ਰੋਵਾਈਡ ਕਰਵਾ ਸਕਦੇ ਹੋ ਪਲੀਜ਼? ਓਕੇ ਸਰ ਜੀ, ਜ਼ਰੂਰ, ਅਗਰ ਤੁਸੀਂ ਅਨਨੋਨ ਹੋ ਕੇ ਵੀ ਸਾਡੇ ਵਰਗੇ ਬੱਚਿਆਂ ਦੀ ਹੈਲਪ ਕਰਦੇ ਹੋ, ਉਹ ਵੀ ਬਿਨਾਂ ਕਿਸੇ ਕੋਸਟ ਤੋਂ, ਤਾਂ ਵੀਡੀਓ ਡੇਲੀ ਸ਼ੇਅਰ ਕਰ ਦਿਆ ਕਰਾਂਗੇ। ਦੇਖੋ, ਫਿਰ ਮੈਂ ਇਹਨਾਂ ਨੂੰ ਦੇਖੋ ਕਦੇ ਵੀ ਇਹਨਾਂ ਤੋਂ ਪੁੱਛਿਆ ਹੋਵੇ, ਕਿਉਂਕਿ ਮੇਰੇ ਤੋਂ ਤਿਆਰੀ ਨਹੀਂ ਹੋ ਸਕੀ ਕੁਝ ਫੈਮਿਲੀ ਇਸ਼ੂ ਕਰਕੇ ਰਿਲੇਟਡ। ਇਹ ਮੈਂ ਦੇਖੋ ਜੀ, ਹੁਣ ਆਹ ਚੀਜ਼ ਦੇਖਿਓ ਤੁਸੀਂ, ਐਂਡ ਆਹ ਸਾਰੀ ਇਹਨਾਂ ਨੂੰ ਫ੍ਰੀ ਆਫ ਕਾਸਟ ਦੇ ਵਿੱਚ ਆਪਦੇ ਹੈਂਡ ਰਿਟਨ ਨੋਟਸ ਸਾਰਾ ਚੀਜ਼ਾਂ ਇਹਨਾਂ ਨੂੰ ਸੈਂਡ ਕੀਤੀਆਂ। ਇਕੱਤੀ ਬੱਚਿਆਂ ਨੂੰ ਫ੍ਰੀ ਨੋਟਸ ਦਿੱਤੇ ਸੀ ਜੀ, ਇਕੱਤੀ ਬੱਚਿਆਂ ਨੂੰ ਫ੍ਰੀ ਨੋਟਸ ਸੈਂਡ ਕੀਤੇ। ਠੀਕ ਹੈ ਜੀ, ਫਿਰ ਜਿਹੜੇ ਬੰਦਿਆਂ ਦੇ ਪਰਸਨਲ ਮੈਸੇਜ ਆਉਂਦੇ ਨੇ ਨਾ ਮੈਨੂੰ ਰਾਤ ਨੂੰ ਦੋ ਦੋ ਵਜੇ ਤੱਕ, ਵੀਰੇ ਗੁੜੀਆ ਦੀ ਮੈਰਿਜ ਸੀ ਮੇਰੀ ਸਿਸਟਰ ਦੀ, ਮੈਂ ਉੱਥੇ ਵੀ ਆਨੰਦ ਨਹੀਂ ਲੈ ਸਕਿਆ। ਮੈਂ ਇਹਨਾਂ ਬੱਚਿਆਂ ਦੀ ਹੈਲਪ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਖੁਦ ਇਹਨਾਂ ਹਾਲਾਤਾਂ ਚੋਂ ਨਿਕਲਿਆ ਹੋਇਆ। ਪਰ ਫਿਰ ਵੀ ਕਈ ਲੋਕ ਨੁਕਤਾਚੀਨੀ ਕਰਦੇ ਨੇ, ਤੁਹਾਨੂੰ ਪਤਾ, ਤੇ ਮਿਹਨਤ ਦੀ ਕੋਈ ਕਦਰ ਨਹੀਂ ਕਰਦਾ ਵੀ ਆਪਾਂ ਕਿਸੇ ਲਈ ਕਿੰਨਾ ਕੀਤਾ, ਹਨਾ। ਰਾਤ ਤੁਹਾਡੇ ਕੋਲੇ ਅੱਜ ਇੱਕੋ ਦਿਨ 'ਚ ਹਜ਼ਾਰ ਮੈਸੇਜ ਆ ਜਾਣ, ਤੁਸੀਂ ਕਿਸੇ ਦਾ ਕਰ ਦੋਗੇ? ਕਿਸੇ ਦਾ ਰਿਪਲਾਈ ਨਹੀਂ ਹੁੰਦਾ। ਇੱਕ YouTube ਵਾਲਾ ਬੰਦਾ ਕਦੇ ਵੀ ਤੁਹਾਨੂੰ ਫੋਨ ਨੰਬਰ ਨਹੀਂ ਦਿੰਦਾ। ਠੀਕ ਹੈ, ਮੈਂ ਨੰਬਰ ਵੀ ਦਿੱਤੇ, ਮੈਨੂੰ ਕਾਲ ਵੀ ਆਈਆਂ, ਮੈਸੇਜ ਵੀ ਆਈਆਂ, ਅਨਨੋਨ ਨੰਬਰ ਰਾਤ ਨੂੰ ਦੋ ਦੋ ਇੱਕ ਇੱਕ ਵਜੇ ਤੱਕ ਕਾਲ। ਤਾਂ then ਮੈਨੇ ਅੱਕ ਕੇ ਵੀ ਮੈਂ ਪਰਸਨਲ ਟਾਈਮ ਵੀ ਦੇ ਰਿਹਾ ਆਪਦਾ, ਮਿਹਨਤ ਵੀ ਕਰ ਰਿਹਾ, ਜਦੋਂ ਅਕੈਡਮੀ ਵਾਲੇ ਦਸ ਦਸ ਹਜ਼ਾਰ ਵੀਹ ਵੀਹ ਹਜ਼ਾਰ ਅਗਲੀ ਮਿਹਨਤ ਆਪਦੀ ਕਰ ਰਹੇ ਨੇ ਉਹ, ਤਾਂ ਆਪਾਂ ਆਪਦੇ ਲਈ ਇੰਨਾ ਕੁ ਤਾਂ ਕਰ ਹੀ ਸਕਦੇ ਆਪਣੇ ਬੱਚਿਆਂ ਲਈ। ਮੈਂ ਨੋਟਸ ਸਾਰੇ ਸੀ ਫ੍ਰੀ ਆਫ ਕਾਸਟ ਦੇ ਵਿੱਚ ਪ੍ਰੋਵਾਈਡ ਕਰਾ ਰਿਹਾ ਗਰੁੱਪ ਦੇ ਵਿੱਚ। ਮੇਰਾ ਇੱਕ ਗਰੁੱਪ ਹੈ, ਤੁਸੀਂ ਉਹ ਗਰੁੱਪ ਦੇਖੋ, ਗਰੁੱਪ ਹੈ, ਪੀ ਸਟੈਟ ਤੋਂ ਦੋ ਦਿਨ ਪਹਿਲਾਂ ਬਣਿਆ ਸੀ ਤੇ ਅੱਜ ਤੁਸੀਂ ਇਸ 'ਚ ਮੈਂਬਰ ਦੇਖ ਲਓ, ਅੱਠ ਸੌ ਸੱਠ ਮੈਂਬਰ ਹੋ ਚੁੱਕੇ ਨੇ, ਠੀਕ ਹੈ। ਤੇ ਮੈਂ ਲਗਭਗ ਸਾਰਿਆਂ ਦੇ ਨੰਬਰ ਹੀ ਸੇਵ ਕਰਦਾ, ਠੀਕ ਹੈ ਜੀ। ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤਾ ਹੁੰਦਾ, ਮੈਂ ਲਗਭਗ ਸਾਰਿਆਂ ਦੇ ਨੰਬਰ ਸੇਵ ਕਰਦਾ, ਠੀਕ ਹੈ। ਚ ਦੇਖੋ ਕੀ ਲਿਖਿਆ ਸੀਗਾ ਕਿ ਰੋਜ਼ਾਨਾ ਤੀਹ ਪ੍ਰਸ਼ਨ ਸਾਂਝੇ ਕੀਤੇ ਜਾਣਗੇ ਇੱਕ ਦਸੰਬਰ ਤੋਂ ਪਹਿਲਾਂ ਪਹਿਲਾਂ। ਤੁਹਾਡਾ ਆਪਣਾ ਐਕਸਪੀਰੀਅੰਸ, ਟੈਸਟ ਕਿਵੇਂ ਕਲੀਅਰ ਕੀਤਾ, ਤੁਹਾਡੇ ਨਾਲ ਕੁਝ ਨੁਕਤੇ ਸ਼ੇਅਰ ਕਰਨੇ ਨੇ, ਹੱਸਦੇ ਖੇਡਦੇ ਪੇਪਰ ਨੂੰ ਕਿਵੇਂ ਕਲੀਅਰ ਕਰਨਾ ਹੈ। Always be positive, focus on target, keep patience, good things take time. ਮੈਂ ਸਾਰਿਆਂ ਨੂੰ ਆਪਣੀ ਜਿਹੜੀ YouTube ਤੇ ਵੀਡੀਓ ਫ੍ਰੀ ਆਫ ਕਾਸਟ ਦੇ ਵਿੱਚ, ਪਲੱਸ ਦੇ ਵਿੱਚ ਮਟੀਰੀਅਲ ਦੇਖਿਓ ਤੁਸੀਂ, ਜਿਹੜਾ ਮੈਂ ਮਟੀਰੀਅਲ ਪੜਵਾਉਣ ਪੜ੍ਹਾਉਣਾ ਹੁੰਦਾ, ਇਹ ਤੁਸੀਂ ਦੇਖਿਓ ਵੀ ਆਪਣੀ ਮਿਹਨਤ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਤੱਕ ਜਾਗ ਜਾਗ ਕੇ ਨਾ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਫੇਰ ਜਾ ਕੇ ਕੁਛ ਮਿਲਦਾ। ਅਤੇ ਮੈਨੂੰ ਕੁਛ ਚਾਹੀਦਾ, ਮੈਨੂੰ ਲਾਲਚ ਵੀ ਨਹੀਂ ਸੀ ਇੰਨਾ, ਮੈਨੂੰ ਇਹ ਹੈ ਕਿ ਬੱਚਿਆਂ ਦੇ ਕਲੀਅਰ ਹੋਣ। ਤੁਸੀਂ ਇਹ ਦੇਖੋ, ਹੁਣ ਮੈਂ ਸਾਰਾ ਦਾ ਸਾਰਾ ਮਟੀਰੀਅਲ ਫ੍ਰੀ ਆਫ ਕਾਸਟ ਦੇ ਵਿੱਚ ਇਹ ਪ੍ਰੋਵਾਈਡ ਕਰਵਾਉਣਾ, ਸਾਰੇ ਦਾ ਸਾਰਾ, ਠੀਕ ਹੈ। ਹੁਣ ਤੁਸੀਂ ਅੱਗੇ ਦੇਖਿਓ, ਮੈਂ ਪੀ ਡੀ ਐਫਸ ਵੀ ਸੈਂਡ ਕੀਤੀਆਂ ਹੋਣਗੀਆਂ ਇਹਨਾਂ 'ਚ। ਆ ਦੇਖੋ, ਆ ਪੀ ਐਸ ਟੈਟ ਦੇ ਪੇਪਰ ਹੋ ਗਏ ਫ੍ਰੀ ਆਫ ਕਾਸਟ 'ਚ। ਇਹਦੇ 'ਚ ਫਿਰ ਮੈਂ ਮੋਟੀਵੇਟ ਵੀ ਕਰਦਾ ਬੱਚਿਆਂ ਨੂੰ ਵੀ ਚਲੋ ਜਿਵੇਂ ਮੈਂ ਇਸ ਮੁਕਾਮ ਤੱਕ ਪਹੁੰਚਿਆ ਛੋਟੇ ਮੋਟੇ ਤੇ, ਉਵੇਂ ਤੁਸੀਂ ਵੀ ਮੁਕਾਮ ਤੱਕ ਪਹੁੰਚੋ, ਠੀਕ ਹੈ ਜੀ। ਫਿਰ ਆਹ ਦੇਖੋ, ਇਹ ਮੇਰੇ ਸਾਰੇ ਖੁਦ ਦੇ ਹੈਂਡ ਰਿਟਨ ਨੋਟਸ ਸੀਗੇ ਜਿਹੜੇ ਮੈਂ ਸਾਂਝੇ ਕਰ ਰਿਹਾ ਤੁਹਾਡੇ ਨਾਲ। ਆਹ ਸਾਰੇ ਨੋਟਸ ਦੇਖੋ ਤੁਸੀਂ, ਠੀਕ ਹੈ ਜੀ, ਇਹਦੇ ਚੋਂ ਇਹ ਚੀਜ਼ਾਂ, ਠੀਕ ਹੈ। ਤਾਂ ਫਿਰ ਵੀ ਆਹ ਦੇਖੋ, ਇਹ ਖੁਦ ਦੇ ਟ੍ਰਿਕ ਬਣਾਏ ਹੋਏ, ਲਾਲ ਕਾਰ ਮੇ ਬੈਠ ਕਰ ਚੌਧਰੀ ਮਾਨ ਰਹੇ ਹੋ। ਭਾਰਤ ਰਤਨ ਅਵਾਰਡ ਦੋ ਹਜ਼ਾਰ ਚੌਵੀ ਦੇ ਵਿੱਚ ਲਾਲ, ਲਾਲ ਦਾ ਮਤਲਬ ਐਲ ਕੇ ਅਡਵਾਨੀ, ਕਾਰ ਦਾ ਮਤਲਬ ਕਰਪੂਰੀ, ਬੈਠ ਕਰ, ਬੈਠ ਕਰ ਦਾ ਮਤਲਬ ਛੱਡ ਦਿਓ ਇਹਨੂੰ, ਚੌਧਰੀ ਨੂੰ ਚੌਧਰੀ ਚਰਨ ਸਿੰਘ, ਮਾਨ ਰਹੇ ਹੋ ਦਾ ਐਮ ਐਸ ਸਵਾਮੀਨਾਥਨ, ਰਹੇ ਹੋ ਦਾ ਮਤਲਬ ਰਾਓ, ਪੀ ਵੀ ਨਰਸਿਮਹਾ ਰਾਓ। ਮਤਲਬ ਇਹੋ ਜਿਹੇ ਨੋਟਸ ਇੰਨੀ ਮਿਹਨਤ ਕਰ ਕਰਕੇ ਬਣਾਏ ਹੋਣ, ਠੀਕ ਹੈ। ਹਾਂ, ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਕਾਪੀ ਕੰਟੈਂਟ ਸੀਗਾ ਕਿਸੇ ਦਾ, ਠੀਕ ਹੈ, ਉਸ ਚੀਜ਼ ਨੂੰ ਮੈਂ ਮੰਨਦਾ, ਐਗਰੀ ਕਰਦਾ ਵੀ ਆਪਾਂ ਨੂੰ ਨਹੀਂ ਚਾਹੀਦਾ ਸੀ। ਲੇਕਿਨ ਕਿਸੇ ਨੂੰ ਵੀ ਬੁਰਾ ਕਹਿਣ ਤੋਂ ਪਹਿਲਾਂ ਇੱਕ ਚੀਜ਼ ਨੂੰ ਜ਼ਰੂਰ ਸਮਝ ਲਿਆ ਕਰੋ ਕਿ ਬੰਦੇ ਦੀ ਮਿਹਨਤ ਦੇਖ ਲਓ। ਆਹ ਸਾਰੇ ਖੁਦ ਦੇ ਨੋਟਸ ਨੇ, ਸਾਰੇ ਖੁਦ ਦੇ, ਮਤਲਬ ਇੱਕ ਇੱਕ ਪੇਜ ਨੂੰ ਲਿਖਣ ਦੇ ਲਈ ਅੱਧਾ ਅੱਧਾ ਘੰਟਾ ਲੱਗ ਜਾਂਦਾ। ਜਦੋਂ ਯਾਰ ਆਪਾਂ ਤੁਸੀਂ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਨੋਟਸ ਦੇ ਕੇ ਉਹਨਾਂ ਤੋਂ ਖਰੀਦ ਸਕਦੇ ਹੋ, ਤਾਂ ਸਾਡੀ ਜਿਹੜੀ ਮਿਹਨਤ ਆ ਉਹ ਮਿਹਨਤ ਨਹੀਂ ਹੈਗੀ, ਠੀਕ ਹੈ। ਇਹ ਟ੍ਰਿਕਸ ਬਣਾਏ ਹੋਏ ਨੇ ਜਿਹੜੇ ਵੀ ਕਿਹੜੀ ਚੀਜ਼ ਨੂੰ ਕਿਵੇਂ ਆਪਾਂ ਕਰਦੇ ਹਾਂ, ਇਹ ਟ੍ਰਿਕਸ ਨੇ ਸਾਰੇ। ਟ੍ਰਿਕਸ ਦੇ ਤਾਂ ਮੇਰੇ ਕੋਲੇ ਘੱਟੋ ਘੱਟ ਪੰਜ ਹਜ਼ਾਰ ਚੀਜ਼ਾਂ ਪਈਆਂ ਨੇ, ਮਿਹਨਤ ਜਿਹੜੀ ਕੀਤੀ ਹੋਈ ਹੈ। ਮੇਰੇ ਕਹਿਣ ਦਾ ਮਤਲਬ ਜਿਹੜਾ ਸੀ ਇੱਕ ਚੀਜ਼ ਕਿ ਮੈਂ ਇਹਦਾ ਰੇਟ ਸਿਰਫ ਚਾਰ ਨੌਂ ਨੌਂ ਕਿਉਂ ਰੱਖਿਆ ਕਿ ਹਰੇਕ ਬੱਚੇ ਤੱਕ ਪਹੁੰਚ ਜੇ। ਜਿਹੜੇ ਬੱਚੇ ਨਹੀਂ ਲੈ ਸਕਦੇ ਸੀ ਉਹਨਾਂ ਨੂੰ ਫ੍ਰੀ ਆਫ ਕਾਸਟ ਦੇ ਵਿੱਚ ਗਰੁੱਪ 'ਚ ਪ੍ਰੋਵਾਈਡ ਕਰਾ ਰਿਹਾ, ਪਰਸਨਲ ਵੀ ਸੈਂਡ ਕਰਦਾ ਨਾ। ਇੰਨਾ ਇੰਨਾ ਮੱਥਾ ਮਾਰਨਾ ਪੈਂਦਾ, ਫਿਰ ਜਾ ਕੇ ਕਿਤੇ ਥੋੜ੍ਹਾ ਬਹੁਤਾ ਆਪਾਂ ਨੂੰ ਮਿਹਨਤ ਦਾ ਫਲ ਮਿਲਦਾ। ਪਰ ਪੈਸੇ ਤਾਂ ਮੈਂ ਕਮਾਉਣੇ ਨਹੀਂ, ਮੇਰਾ ਮਕਸਦ ਸੈਕੰਡਰੀ ਹੈ ਪੈਸਾ ਕਮਾਉਣਾ। ਪਹਿਲਾ ਮਕਸਦ ਹੈ ਕਿ ਮੇਰੇ ਬੱਚਿਆਂ ਦੇ ਲਈ ਆਪਾਂ ਹੈਲਪ ਕਰ ਸਕੀਏ ਜਿੰਨਾ ਆਪਦੇ ਲਈ ਹੋ ਸਕੇ। ਫਿਰ ਕੁਛ ਇੱਕ ਬੰਦੇ ਫੁੱਦੂ ਇੱਦਾਂ ਦੇ, ਮੈਂ ਜਾਣ ਕੇ ਇਹ ਸ਼ਬਦ ਯੂਜ਼ ਕਰ ਰਿਹਾ ਕਿ ਇਹੋ ਜਿਹੇ ਬੰਦੇ ਮੈਨੂੰ ਮਿਲੇ। ਮੈਂ ਹੁਣ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ, ਜਿਨ੍ਹਾਂ ਨੇ ਮੇਰੇ ਤੋਂ ਲਿਆ, ਸਾਰਿਆਂ ਦੇ ਰਿਸਪੌਂਸ ਮੈਂ YouTube ਦੇ ਉੱਤੇ ਪਾਏ ਹੋਏ ਨੇ। ਮੈਂ ਮਤਲਬ ਮੇਰਾ ਪੈਸਾ ਚਾਰ ਨੌਂ ਨੌਂ ਮੈਂ ਨੋਟਸ ਦੇ ਨਹੀਂ ਲੈ ਰਿਹਾ, ਮੈਂ ਲੈ ਰਿਹਾ ਸੀ। ਤੁਹਾਨੂੰ ਹਰੇਕ ਨੂੰ ਇਹੀ ਗੱਲ ਕਹਿਣਾ ਕਿ ਮੈਂ ਇਹ ਤਾਂ ਸਾਰਾ ਕੁਝ ਫ੍ਰੀ 'ਚ ਹੀ ਪ੍ਰੋਵਾਈਡ ਕਰਾ ਰਿਹਾ, ਪਰ ਫ੍ਰੀ 'ਚ ਕੋਈ ਕਦਰ ਨਹੀਂ ਕਰਦਾ, ਤਾਂ ਕਰਕੇ ਉਹਨੂੰ ਇਹ ਚੀਜ਼ ਤੇ ਲਈ ਨੌ ਦੇ ਵਿੱਚ ਮੈਂ ਉਹਨੂੰ ਪਰਸਨਲ ਹੈਲਪ ਕਰਦਾ, ਪਰਸਨਲ ਗਾਈਡੈਂਸ ਕਰਦਾ, ਪਰਸਨਲ ਟ੍ਰਿਕਸ ਦੱਸਦਾ ਵੀ ਕਿਵੇਂ ਆਪਾਂ ਕਲੀਅਰ ਕਰ ਸਕਦੇ ਹਾਂ, ਜਿਹੜਾ ਕੋਈ ਵੀ ਅਕੈਡਮੀ ਵਾਲੇ ਨਹੀਂ ਦੱਸਦੇ। ਹੁਣ ਫਿਰ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦੱਸਦਾ।
ਕਿਤੇ ਮੇਰੀ YouTube ਤੇ ਵੀਡੀਓ ਦੇਖੀ ਹੋਣੀ ਤੇ ਇਹਨਾਂ ਨੇ ਮੈਨੂੰ ਪੇ ਕੀਤੇ। ਮੈਂ ਕਿਹਾ ਜੀ ਠੀਕ ਹੈ, ਮੈਂ ਤੁਹਾਨੂੰ ਪੇ ਕਰ ਦਿੰਦਾ। ਮੈਂ ਇਹਨਾਂ ਨੂੰ ਹੁਣ ਰਿਪਲਾਈ ਕੀਤਾ, ਦੇਖੋ ਪਰਸਨਲ ਰਿਪਲਾਈ ਕੀਤਾ, ਦੋ ਚੁਤਾਲੀ, ਫਿਰ ਦੋ ਪੰਤਾਲੀ, ਫਿਰ ਇਹਨਾਂ ਨੂੰ ਮੈਂ ਬੁੱਕਸ ਦੀ ਪੀਡੀਐਫ ਬਣਾਈ ਹੋਈ ਆ, ਫਿਰ ਮੈਂ ਆਪਦੇ ਟ੍ਰਿਕਸ ਸਾਂਝੇ ਕੀਤੇ, ਫਿਰ ਮੈਂ ਕੁਛ ਜਿਹੜੀਆਂ ਮੇਰੇ ਕੋਲ ਫ੍ਰੀ ਲਈਆਂ ਹੋਈਆਂ ਨੇ, ਪੇਡ ਲਈਆਂ ਹੋਈਆਂ ਸੀ, ਉਹਨਾਂ ਨੂੰ ਫ੍ਰੀ ਦੇ ਵਿੱਚ ਸੈਂਡ ਕੀਤੇ। ਸਾਰੀਆਂ ਚੀਜ਼ਾਂ, ਇਹ ਕਿੰਨੀਆਂ ਚੀਜ਼ਾਂ ਨੇ, ਕਿੰਨੇ ਹੀ ਡਾਕੂਮੈਂਟਸ ਨੇ, ਕਿੰਨਾ ਹੀ ਹੈ। ਮੈਂ ਇਹਨੂੰ ਪਰਸਨਲ ਹੋਰ ਮੈਸੇਜ ਸੈਂਡ ਕਰ ਰਿਹਾ, ਹੋਰ ਮੈਂ ਇਹਨਾਂ ਤੋਂ ਸਾਰੀ ਚੀਜ਼ਾਂ ਸੈਂਡ ਕਰ ਰਿਹਾ, ਨੋਬਲ ਪ੍ਰਾਈਜ਼, ਹੋਰ ਸਮਾਜਿਕ ਵਿਗਿਆਨ ਬੁੱਕ ਪੁਸਤਕ ਦੋ ਸੌ ਛਪੰਜਾ ਪੇਜਾਂ ਦੀ, ਸੱਤਵੀਂ ਕਲਾਸ ਦੀ ਬੁੱਕ ਜਿਹਦੇ 'ਚ ਪੀ ਸਟੈਟ ਸਾਰਾ ਆਇਆ, ਸਮਾਜਿਕ ਵਿਗਿਆਨ, ਮੈਨੂੰ ਸਾਰਾ ਸੈਂਡ ਕਰਤਾ। ਮੈਨੂੰ ਉਸ ਤੋਂ ਬਾਅਦ ਇਸ ਬੰਦੇ ਨੇ ਕੀ ਬੋਲਿਆ ਤੁਸੀਂ ਅੱਗੇ ਦੇਖੋ। ਜੇ ਮੇਰੀ ਇੱਕ ਪਰਸੈਂਟ ਵੀ ਗਲਤੀ ਹੋਈ, ਮੈਨੂੰ ਸਾਰੇ ਅਨਸਬਸਕ੍ਰਾਈਬ ਕਰ ਦਿਓ, ਕੋਈ ਦਿੱਕਤ ਨਹੀਂ, ਠੀਕ ਹੈ। ਇਹਦੇ ਪੈਸੇ ਤਾਂ ਆਪਾਂ ਲਏ ਨਹੀਂ, ਨੋਟਸ ਚਲੋ ਦੇਤੇ। ਫਿਰ ਮੈਂ ਪਰਸਨਲ ਮੱਥਾ ਮਾਰਿਆ, ਪਰਸਨਲ ਸੈਂਡ ਕੀਤੇ। ਫਿਰ ਦੇਖੋ ਇਹਨਾਂ ਨੂੰ ਮੈਂ ਦੋ ਸੌ ਸੰਤਾਲੀ ਦੇ ਮੈਸੇਜ ਕਹਿੰਦਾ ਕਹਿੰਦਾ ਸਰ ਇਹ ਮਟੀਰੀਅਲ ਤਾਂ ਮੇਰੇ ਕੋਲ ਪਹਿਲਾਂ ਹੈ, ਹੁਣ ਮੈਨੂੰ ਰਿਗਰੈਟ ਫੀਲ ਹੋ ਰਿਹਾ ਪੰਜ ਸੌ ਲਾ ਕੇ। ਹੁਣ ਤੁਸੀਂ ਐਂ ਦੇਖੋ ਕਿ ਮੈਂ ਆਪਦਾ ਟਾਈਮ ਦਿੱਤਾ, ਚਾਰ ਪੰਜ ਘੰਟੇ ਦਿੱਤੇ, ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਪੈਸੇ ਸੈਂਡ ਕਰਤੇ। ਕਰਨ ਤੋਂ ਬਾਅਦ ਇਹ ਮੈਨੂੰ ਕਹਿੰਦਾ ਜੀ ਮੈਨੂੰ ਮਟੀਰੀਅਲ ਸੈਂਡ ਕਰਕੇ ਡਿਲੀਟ ਮਾਰ ਦਿਓ, ਮੈਨੂੰ ਮੇਰੇ ਪੈਸੇ ਵਾਪਸ ਦੇ ਦਿਓ। ਹੁਣ ਕੀ ਪਤਾ ਇਹਨੇ ਅੱਗੇ ਫੋਰਵਰਡ ਕਰ ਲਏ ਹੁਣ। ਦੂਸਰੀ ਗੱਲ, ਆਪਾਂ ਨੂੰ ਤਾਂ ਨਹੀਂ ਪਤਾ ਕਿਸੇ ਕੋਲੇ ਕੀ ਪਿਆ। ਤੁਸੀਂ ਪਹਿਲਾਂ ਮੇਰੇ ਤੋਂ ਸੈਂਪਲ ਮੰਗੋ, ਆਪਾਂ ਸੈਂਪਲ ਵੀ ਦਿੰਦੇ ਹਾਂ, ਹੈ ਨਾ, ਨਾਲੇ ਉੱਥੇ ਸਪੈਸ਼ਲ ਨੋਟਸ ਦਾ ਕਿਹਾ ਹੁੰਦਾ। ਫਿਰ ਸੈਕਿੰਡ ਥਿੰਗ ਕਿ ਮੈਂ ਨੋਟਸ ਦਿੱਤਾ, ਲੈਂਦਾ ਹੀ ਨਹੀਂ ਪੈਸੇ, ਪਰਸਨਲ ਮੱਥੇ ਦੇ ਪੈਸੇ ਆ। ਫਿਰ ਇਸ ਨੇ ਮੈਨੂੰ ਕਿਹਾ, ਜਿਹੜੀ ਮੈਂ ਇਹਨੂੰ ਪੈਸੇ ਵਾਪਸ ਦੇ ਦਿੰਦਾ, ਬਟ ਇਹਨੇ ਜਿਹੜੀ ਵਰਡਿੰਗ ਯੂਜ਼ ਕੀਤੀ ਉਹ ਦੇਖਿਓ, ਠੀਕ ਹੈ। ਮੈਂ ਇਹਨੂੰ ਕਿਹਾ, ਮੈਂ ਕਿਹਾ ਜੀ ਇਹ ਰਿਫੰਡ ਨਹੀਂ ਹੁੰਦੇ, ਹੈ ਨਾ। ਫਿਰ ਕਹਿੰਦਾ ਜੀ ਮੇਰੀ ਰਿਫੰਡ ਕਰ ਦਿਓ, ਠੀਕ ਹੈ, ਇਹ ਗਲਤ ਗੱਲ ਹੈ, ਰਿਸਪੋਂਸੀਬਿਲਟੀ ਬਣਦੀ ਹੈ, ਤੁਸੀਂ ਇੱਕ ਗੌਰਮੈਂਟ ਟੀਚਰ। ਫਿਰ ਮੈਂ ਇਹਦੇ ਨਾਲ ਰਿਪਲਾਈ ਕੀਤਾ, ਮੈਂ ਬਿਜ਼ੀ ਹੋਣ ਤੋਂ ਬਾਅਦ ਵੀ ਇਹਦਾ ਰਿਪਲਾਈ ਕੀਤਾ ਆ। ਫਿਰ ਮੈਨੂੰ ਸ਼ਾਰਟਸ ਵੀਡੀਓ ਭੇਜੇ ਬਈ ਇਹ ਮੈਂ notes free of cost send ਕਰ ਰਿਹਾ। ਮੈਨੂੰ ਪੈਸੇ ਵਾਪਿਸ ਕਰਨੇ ਵਾਲਾ ਸੀ, ਇਹਨੇ ਮੈਨੂੰ ਕੀ ਚੀਜ਼ ਬੋਲੀ, ਕਹਿੰਦਾ ਚੈਨਲ ਤੁਸੀਂ ਰਨ ਕਰ ਰਹੇ ਹੋ? ਮੈਂ ਕਿਹਾ ਹਾਂਜੀ। ਕਹਿੰਦਾ ਬਸ ਤੁਸੀਂ ਹੁਣ ਇਹ ਮੇਰੇ 'ਤੇ ਛੱਡ ਦਿਓ, ਕਹਿੰਦਾ ਮੈਂ ਹੁਣ ਸਟ੍ਰਾਈਕ ਮਾਰਨ ਵਾਲਾ। ਮੈਂ ਕਿਹਾ ਵੀਰੇ ਜੇ ਤੂੰ ਧਮਕੀ ਦੀ ਗੱਲ ਕਰਦਾ ਫਿਰ ਤੂੰ ਜੋ ਮਰਜ਼ੀ ਕਰ ਲਈ। ਤੇ ਇਹਨੇ ਨੀਚ ਹਰਕਤ ਕਰਤੀ। ਨੀਚ ਹਰਕਤ ਕਰਨ ਤੋਂ ਬਾਅਦ ਇਹਨੇ ਜਿਹੜਾ ਹੈਗਾ ਇਹ ਸਾਰਾ ਕੁਝ ਕੀਤਾ, ਇਹਨੇ ਧਮਕੀ ਦਿੱਤੀ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਭਰਾਵਾ ਮੈਂ ਤਾਂ ਇੰਨੇ ਇੰਨੇ ਮੈਸੇਜ ਮੇਰੇ ਕੋਲ ਨੇ, ਮੈਂ ਤਾਂ ਰਿਪਲਾਈ ਨਹੀਂ ਕਰਦਾ ਇਹਨਾਂ ਦੇ, ਠੀਕ ਹੈ, ਤੇ ਤੂੰ ਹੈ ਕੀ ਚੀਜ਼ ਹੈ, ਮੈਂ ਫਿਰ ਵੀ ਤੇਰਾ ਰਿਪਲਾਈ ਕਰਦਾ। ਮੈਂ ਕਿਹਾ ਮੈਂ ਤਾਂ ਆਪਣੇ ਬੱਚਿਆਂ ਲਈ ਕਰ ਰਿਹਾ, ਪਰ ਜਰਦਾ ਨਹੀਂ ਕੋਈ, ਅਨਮੋਲ ਕਵਾਤਰਾ ਨੂੰ ਵੀ ਨਹੀਂ ਕੋਈ ਜਰਦਾ, ਸਿੱਧੂ ਮੂਸੇਵਾਲੇ ਨੂੰ ਨਹੀਂ ਕਿਸੇ ਨੇ ਜਰਿਆ। ਜਿਹੜਾ ਬੰਦਾ ਕਿਸੇ ਲਈ ਹੈਲਪ ਕਰਦਾ ਉਹ ਕੋਈ ਨਹੀਂ ਜਰਦਾ, ਮਿਹਨਤ ਨੂੰ ਕੋਈ ਨਹੀਂ ਦੇਖਦਾ। ਅੱਜ ਕਿਵੇਂ ਬੰਦਾ ਕਿੱਥੇ ਤੱਕ ਪਹੁੰਚਿਆ ਉਹਨੂੰ ਕੋਈ ਨਹੀਂ ਜਾਣਦਾ। ਸੋਲਾਂ ਸਾਲ ਵੀਰੇ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ। ਲਿੰਕ ਮੇਰੇ ਵੀ ਅਨਮੋਲ ਕਵਾਤਰਾ, ਗੁਰਪ੍ਰੀਤ ਘੁੱਗੀ, ਠੀਕ ਹੈ, ਵੱਡੇ ਵੱਡਿਆਂ ਤੱਕ ਨੇ, ਮੈਂ ਘਰੋਂ ਚੁਕਾ ਸਕਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਆਪਾਂ ਕਿਸੇ ਦਾ ਬੁਰਾ ਕਰਨ ਤੋਂ ਪਹਿਲਾਂ ਸੌ ਵਾਰੀ ਸੋਚ ਲਈਏ। ਤੁਸੀਂ ਮਿਹਨਤ ਨਹੀਂ ਦੇਖਦੇ, ਤੁਸੀਂ ਸਿਰਫ ਆਪਦੀਆਂ ਗੱਲਾਂ ਕਰ ਲੈਂਦੇ ਹੋ। ਵਿਜੇ, ਜੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਨਾ, ਇਹਨਾਂ ਨੇ ਮੇਰੇ ਕਮੈਂਟ ਜਿਹੜੇ ਮੇਰੀ ਵੀਡੀਓ 'ਤੇ ਕਮੈਂਟ ਕਰਾਏ, ਠੀਕ ਹੈ, ਅਤੇ ਉਹ ਤੋਂ ਬਾਅਦ ਮੈਨੂੰ ਗੁੱਸਾ ਨਹੀਂ ਇਸ ਗੱਲ ਦਾ, ਕੁਛ ਨਹੀਂ, ਇਹ ਬਦਨਾਮੀਆਂ ਤਾਂ ਹੋਣਗੀਆਂ। ਕਿਸੇ ਦੀ ਬਦਨਾਮੀ ਨਾਲ ਜਿਹੜੇ ਮੈਨੂੰ ਜਾਣਦੇ ਨੇ ਉਹ ਦਿਲੋਂ ਜਾਣਦੇ ਨੇ, ਨਹੀਂ ਜਾਣਦੇ ਉਹਨਾਂ ਨੂੰ ਪਤਾ ਹੈ। ਇੰਸਟਾਗ੍ਰਾਮ 'ਤੇ ਵੀ ਮੈਨੂੰ ਫੋਲੋ ਕਰਦੇ ਨੇ ਜਿਹੜੇ ਬੱਚਿਆਂ ਦੀ ਹੈਲਪ ਲਈ, ਮੇਰੇ ਨਾਲ ਫੋਰਨ ਦੇ ਬੰਦੇ ਐਡ ਨੇ, ਬੱਚਿਆਂ ਲਈ ਹੈਲਪ ਭੇਜਦੇ ਨੇ। ਮੈਂ ਆਪਦੇ ਲਈ ਜਿੰਨਾ ਹੁੰਦਾ ਮੈਂ ਉਹਨਾਂ ਦੇ ਬੱਚਿਆਂ ਦੀ ਹੈਲਪ ਕਰਦਾ, ਠੀਕ ਹੈ। ਤੁਸੀਂ ਇੰਸਟਾਗ੍ਰਾਮ ਖੋਲ੍ਹ ਲਿਓ, ਤੁਸੀਂ YouTube ਖੋਲ੍ਹ ਲਿਓ, ਹਰੇਕ ਚੀਜ਼ਾਂ ਸੋਸ਼ਲ ਮੀਡੀਆ 'ਤੇ ਨਹੀਂ ਪੈਂਦੀਆਂ ਹੁੰਦੀਆਂ। ਦੂਸਰੀ ਗੱਲ ਯਾਰ, ਕੋਈ ਬੰਦਾ ਫਿਰ ਮੈਨੂੰ ਇੱਕ ਹੋਰ ਗੁੱਸਾ ਜਿਹੜਾ ਚੜ੍ਹਿਆ, ਚਲੋ ਠੀਕ ਹੈ, ਅੱਗੇ ਸੁਣੋ ਤੁਸੀਂ। ਜੀ ਕੇ ਅਕੈਡਮੀ ਵਾਲੇ ਸਰ ਨੇ, ਮੈਂ ਇਹਨਾਂ ਜੇ ਮੈਂ ਕਿਸੇ ਚੀਜ਼ 'ਚ ਕਾਣਾ ਹੁੰਦਾ।
ਤਾਂ ਮੈਂ ਇਹਨਾਂ ਨੂੰ ਮੈਸੇਜ ਨਾ ਕਰਦਾ। ਮੈਨੂੰ ਅੱਜ ਤਿੰਨ ਬਾਈ 'ਤੇ ਪਤਾ ਲੱਗਾ ਕਿ ਮੇਰੀ YouTube ਦੇ ਉੱਤੇ ਕਮੈਂਟ ਹੋ ਰਹੇ। ਮੈਂ ਲਿਖਿਆ ਹੈਲੋ ਸਰ, ਅਤੇ ਇਹਨਾਂ ਨੇ ਦੇਖਿਆ first offer new static G K ਤਿੰਨ ਸੌ ਐਮ ਸੀ ਕਿਊ ਦੀ ਪੀ ਡੀ ਐਫ ਪ੍ਰਾਈਸ। ਦੇਖੋ ਜੀ, ਹਰੇਕ ਬੰਦਾ ਮਿਹਨਤ ਕਰਦਾ, ਦਿਨ ਰਾਤ ਇੱਕ ਕਰਦਾ, ਅੱਸੀ ਰੁਪਏ, ਸੌ ਰੁਪਏ ਕੋਈ ਜ਼ਿਆਦਾ ਨਹੀਂ, ਅਗਲੇ ਮਿਹਨਤ ਕਰਦੇ ਨੇ, ਹੈ ਨਾ। ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਸਰ ਜਦੋਂ ਤੁਸੀਂ ਫ੍ਰੀ ਹੋਏ ਮੇਰੇ ਨਾਲ ਇੱਕ ਵਾਰੀ ਗੱਲ ਕਰਿਓ, ਹੈ ਨਾ। ਸੋਲਰ ਫੈਮਿਲੀ, ਮੈਂ ਇਹਨਾਂ ਨੂੰ ਆਪਦੇ ਡਾਕੂਮੈਂਟ ਇਹਦੇ ਲਿੰਕ ਭੇਜੇ ਇਹਨਾਂ ਨੂੰ। ਇਹਨਾਂ ਦੇ ਹੀ ਇਹਨਾਂ ਨੇ ਹੀ ਆਪਦੇ ਟੈਲੀਗ੍ਰਾਮ ਦੇ ਉੱਤੇ ਮੇਰੀ ਵੀਡੀਓ ਦਾ ਮਤਲਬ ਉਹ ਪਾ ਕੇ ਇਹਨਾਂ ਨੇ ਸਪੈਸ਼ਲ ਇੱਕ ਮੈਸੇਜ ਟੈਗ ਕੀਤਾ ਹੋਇਆ ਸੀ ਕਿ ਚਾਰ ਸੌ ਨਿਆਨਵੇਂ ਰੁਪਏ ਦੇ ਵਿੱਚ ਇਹ ਬੰਦਾ ਫਰੋਡ ਕਰ ਰਿਹਾ ਅਤੇ ਇਹ ਬੰਦਾ ਸਾਡੀ ਪੀ ਡੀ ਐਫ ਨੂੰ ਚਾਰ ਸੌ ਨੜਿਨਵੇਂ ਰੁਪਏ ਵਿੱਚ ਵੇਚ ਰਿਹਾ। ਠੀਕ ਹੈ, ਮੈਨੂੰ ਸਰ ਦੀ ਗੱਲ ਦਾ ਗੁੱਸਾ ਨਹੀਂ ਲੱਗਿਆ, ਲੇਕਿਨ ਫੀਲ ਤਾਂ ਹੁੰਦਾ ਵੀ ਜਦੋਂ ਕਿਸੇ 'ਚ ਕੋਈ ਬੱਚੇ, ਦੇਖੋ ਬੱਚਿਆਂ ਨੂੰ ਤਾਂ ਜਿਸ ਮਰਜ਼ੀ ਪਾਸੇ ਲਾ ਦਿਓ, ਇਹਨਾਂ ਦੇ ਬੱਚਿਆਂ ਨੇ ਲਗਭਗ ਇਹਨਾਂ ਟੈਲੀਗ੍ਰਾਮ 'ਤੇ ਨੌ ਹਜ਼ਾਰ ਦਸ ਹਜ਼ਾਰ ਦਾ ਗਰੁੱਪ ਹੈ, ਇਹਨਾਂ ਦੇ ਬੱਚਿਆਂ ਨੇ ਕਮੈਂਟ ਕਰਨੇ ਸਟਾਰਟ ਕਰਤੇ। ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਸਰ ਜੀ, ਰਿਕੁਐਸਟ, ਮੈਂ ਉਦੋਂ ਵੀ ਤੁਹਾਨੂੰ ਫੋਨ ਕੀਤਾ ਕਿ ਕਿਸੇ ਵੀ ਬੰਦੇ ਨੂੰ ਜਾਣਨ ਤੋਂ ਪਹਿਲਾਂ ਤੁਸੀਂ ਕਿਹਾ ਮੇਰੇ ਚੈਨਲ 'ਤੇ ਸਟ੍ਰਾਈਕ ਪਾ ਦੋਗੇ, ਬਿਲਕੁਲ ਤੁਹਾਡਾ ਹੱਕ ਹੈ, ਤੁਸੀਂ ਪਾ ਸਕਦੇ ਹੋ, ਬਟ ਮੈਂ ਤੁਹਾਡੇ ਤੋਂ ਗਲਤੀ ਫੀਲ ਕੀਤੀ ਕਿ ਤੁਹਾਡੀ ਜਿਹੜੀ ਕੋਪ ਉਹ ਸੀਗਾ, ਮਤਲਬ ਤੁਸੀਂ ਮਿਹਨਤ ਕੀਤੀ ਹੋਈ ਸੀ, ਉਹਦੇ ਉੱਤੇ ਮੈਂ ਵੀਡੀਓ ਬਣਾਈ, ਪਰ ਢਾਈ ਘੰਟੇ ਦੀ ਮਿਹਨਤ ਮੇਰੀ ਵੀ ਸੀ, ਕਿਉਂਕਿ ਫ੍ਰੀ 'ਚ ਬਣਾਈ ਤੁਸੀਂ ਪੀ ਡੀ ਐਫ ਵੇਚੀਆਂ ਸੀ, ਮੈਂ ਫ੍ਰੀ ਦੇ ਵਿੱਚ ਉਹ ਕਰਾਤੀ, ਮੇਰਾ ਮਕਸਦ ਸਿਰਫ ਇੰਨਾ ਕੁ ਸੀਗਾ, ਹੈ ਨਾ। ਅਤੇ ਚਲੋ ਮੈਂ ਉਸ ਚੀਜ਼ ਬਾਰੇ ਸੋਚਿਆ ਵੀ ਨਹੀਂ ਸੀਗਾ ਜਿਹੜੀ ਤੁਸੀਂ ਕੀਤੀ, ਪਰ ਕਿਸੇ ਦੀ ਬਦਨਾਮੀ ਕਰਨੀ ਬਹੁਤ ਆਸਾਨ ਹੁੰਦੀ ਹੈ, ਇੱਜ਼ਤ ਬਣਾਉਣੀ ਬਹੁਤ ਔਖੀ ਹੁੰਦੀ ਹੈ। ਮੈਨੂੰ ਬਹੁਤ ਦੁੱਖ ਹੋਇਆ। ਅੱਜ ਮੈਂ ਗੱਡੀ ਲੈਣੀ ਸੀ, ਸੋਲਾਂ ਸਾਲ ਬਾਅਦ ਪਰਮਾਤਮਾ ਨੇ ਮੇਰੀ ਗੱਲ ਸੁਣੀ ਅਤੇ ਅੱਜ ਮੈਂ ਗੱਡੀ ਲੈ ਕੇ ਆਇਆ ਅਤੇ ਮੇਰੇ ਘਰੇ ਅੱਜ ਰੌਣਕ ਸੀਗੀ, ਪਰ ਮੈਂ ਅੱਜ ਸਾਰਾ ਦਿਨ ਇਸ ਚੀਜ਼ 'ਚ ਪਰੇਸ਼ਾਨ ਰਿਹਾ। ਪਹਿਲਾਂ ਮੈਂ ਘਰ ਲਿਆ, ਮੈਨੂੰ ਉਹਦੀ ਵੀ ਕੋਈ ਇੰਨੀ ਖੁਸ਼ੀ ਨਹੀਂ ਹੋਈ, ਮਤਲਬ ਚੀਜ਼ਾਂ ਯਾਦ ਆਉਂਦੀਆਂ ਨੇ। ਜਿਹੜੇ ਬੰਦਾ ਸੈਲਫ ਮੇਡ ਬਣਿਆ ਹੋਵੇ ਨਾ, ਬਾਪ ਦੀ ਸਕੋਰਪੀਓ 'ਤੇ ਨਹੀਂ, ਬਾਪ ਦੀ ਔਡੀ 'ਤੇ ਨਹੀਂ, ਆਪਦਾ ਲਿਆ ਹੋਇਆ ਸਾਈਕਲ 'ਤੇ ਵੀ ਮਾਣ ਹੁੰਦਾ ਤਾਂ, ਪਰ ਉਹ ਚੀਜ਼ ਅੱਜ ਖੁਸ਼ੀ ਨਹੀਂ ਹੋਈ। ਚਲੋ ਪਰਮਾਤਮਾ ਜਾਣੇ, ਮੇਰਾ ਦਿਲ ਜਾਣੇ, ਜਿਨ੍ਹਾਂ ਨੇ ਖੁਸ਼ੀਆਂ ਖੋਹੀਆਂ ਨੇ ਉਹਨਾਂ ਦੀਆਂ ਖੁਸ਼ੀਆਂ ਉਹਨਾਂ ਨੂੰ, ਜਿਹੜੇ ਆਪਾਂ ਮੈਂ ਕਿਸੇ ਦਾ ਬੁਰਾ ਕਰਕੇ ਜਲਦੀ ਜੇ ਰਾਜੀ ਨਹੀਂ ਹੈਗਾ, ਜਦੋਂ ਆਪਣਾ ਕੋਈ ਬਾਹਲਾ ਬੁਰਾ ਕਰਦਾ ਫਿਰ। ਅੱਜ ਮੈਨੂੰ ਵੀਡੀਓ ਇਹ ਬਣਾਉਣੀ ਪਈ, ਲੇਕਿਨ ਲਾਸਟ ਗੱਲ ਹੈ ਮੇਰੀ, ਕਿਸੇ ਨੂੰ ਵੀ ਬੁਰਾ ਕਹਿਣ ਤੋਂ ਪਹਿਲਾਂ ਇੱਕ ਵਾਰੀ ਉਹਦੇ ਬਾਰੇ ਪਹਿਲਾਂ ਪੂਰਾ ਜਾਣ ਲਓ, ਉਹਦੇ ਨਾਲ ਗੱਲ ਕਰ ਲਓ। ਮੈਨੂੰ ਮੇਰੇ ਨਾਲ ਸਰ ਜੇ ਮੇਰੇ ਨਾਲ ਫੋਨ 'ਤੇ ਗੱਲ ਕਰ ਲੈਂਦੇ ਨਾ ਤਾਂ ਮੈਨੂੰ ਦੁੱਖ ਨਾ ਹੁੰਦਾ, ਮੈਨੂੰ ਮੈਸੇਜ ਕਰ ਲੈਂਦੇ, ਕਿਉਂਕਿ ਮੈਂ ਨੰਬਰ ਪਾਇਆ ਹੋਇਆ, ਮੈਨੂੰ ਕਿਹੜਾ ਕਿਸੇ ਚੀਜ਼ ਦਾ ਡਰ ਹੈ। ਮੈਂ ਹਾਂ ਮੈਂ ਗਲਤੀ ਇਹ ਮੰਨ ਲਈ ਕਿ ਮੇਰੇ ਤੋਂ ਇਹ ਵੀਡੀਓ ਪਈ ਸੀ, ਇਸ ਗੱਲ ਨੂੰ ਤੁਸੀਂ ਮੈਂ ਰਿਗਰੈਟ ਫੀਲ ਕਰਕੇ ਇਹਨਾਂ ਨਾਲ ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਜੀ ਆਹ ਮੁੰਡਾ ਅਤੇ ਮੈਂ ਨਾਲ ਦੀ ਨਾਲ ਇਹਨਾਂ ਦੀ ਵੀਡੀਓ ਸੀ ਉਹ ਨਾਲ ਦੀ ਨਾਲ ਡਿਲੀਟ ਕਰਤੀ। ਫਿਰ ਮੈਂ ਜਿਹੜੀ ਗੱਡੀ ਲੈ ਕੇ ਆਇਆ, ਮੈਂ ਵੀਡੀਓ ਵੀ ਦਿਖਾਈ ਇਹਨਾਂ ਨੂੰ, ਸਰ ਮੇਰਾ ਇਮੋਸ਼ਨਲ ਮੂਮੈਂਟ ਸੀ ਅਤੇ ਮੈਂ ਡਿਲੀਟ ਕਰਤੀ। ਫਿਰ ਮੈਂ ਇਹਨਾਂ ਨੂੰ ਕਿਹਾ ਅਤੇ ਇਹਨਾਂ ਨੇ ਫਿਰ ਇੱਕ ਵਧੀਆ ਮੈਸੇਜ ਚਲੋ ਬਣਾ ਕੇ ਪਾਇਆ ਵੀ ਦੋਸਤੋ ਚੈਨਲ ਵਾਲਿਆਂ ਨੇ ਆਪਣੀ ਗਲਤੀ ਮੰਨ ਲਈ ਹੈ ਅਤੇ ਕਰੰਟ ਅਫੇਅਰ ਦੀ ਵੀਡੀਓ ਰਿਮੂਵ ਕਰ ਦਿੱਤੀ ਹੈ ਅਤੇ ਆਪਣਾ ਕੰਟੈਂਟ ਪੇਡ ਵਿੱਚ ਨਹੀਂ ਵੇਚਣਗੇ। ਸਰ ਇਹਨਾਂ ਦਾ ਕੰਟੈਂਟ ਤਾਂ ਪਹਿਲਾਂ ਹੀ ਪੀੜੇ ਪੇਡ ਵਿੱਚ ਨਹੀਂ ਵੇਚਿਆ ਸੀ। ਦੋਸਤੋ ਮੈਂ ਬਹੁਤ ਮਿਹਨਤ ਨਾਲ ਗੈਪ ਚੈਨਲ 'ਤੇ ਕੰਟੈਂਟ, ਦੇਖੋ ਕੋਈ ਵੀ ਬੰਦਾ ਜੀ YouTube 'ਤੇ ਕ੍ਰੀਏਟਰ ਹੈ ਤਾਂ ਉਹ ਬਹੁਤ ਮਿਹਨਤ ਕਰਦਾ। ਹੁਣ ਵੀ ਮੈਂ ਬਾਰਾਂ ਵੱਜ ਰਹੇ ਨੇ ਮਿਹਨਤ ਕਰ ਰਿਹਾ, ਗਿਆਰਾਂ ਉਣੰਜਾ ਲਗਭਗ ਹੋ ਰਹੇ ਨੇ।
ਬਾਕੀ ਕੰਟੈਂਟ 'ਤੇ ਇਹਨਾਂ ਨੇ ਵੀ ਮਿਹਨਤ ਕੀਤੀ ਹੋਵੇਗੀ। ਇਹਨਾਂ ਨੇ ਕਿਹਾ ਹੈ ਕਿ ਮੈਂ ਫ੍ਰੀ ਕੰਟੈਂਟ ਹੈ ਪੇਡ। ਵਾਕਈ ਜਿਨ੍ਹਾਂ ਨੂੰ ਮੈਂ ਪੁ- ਪੁੱਛੋ, ਜਿਨ੍ਹਾਂ ਨੇ ਮੈਨੂੰ ਕਰੰਟ ਅਫੇਅਰ ਦੀ ਮੰਗੀ, ਮੈਂ ਉਹਨਾਂ ਸਾਰਿਆਂ ਨੂੰ ਫ੍ਰੀ 'ਚ ਦਿੱਤੀ ਹੈ। ਉਹ ਤਾਂ ਸਾਰਾ ਮਟੀਰੀਅਲ ਪਲੱਸ ਸਾਰੀਆਂ ਗੱਲਾਂ ਜਦੋਂ ਹੁੰਦੀਆਂ ਨੇ, ਫਿਰ ਆਪਾਂ ਦਿੰਦੇ ਹਾਂ। ਠੀਕ ਹੈ, ਪਰਮਾਤਮਾ ਰਾਜੀ ਖੁਸ਼ੀ ਰੱਖੇ, ਇਹਨਾਂ ਨੂੰ ਵੀ ਤਰੱਕੀ ਬਖਸ਼ੇ। ਦੇਖੋ, ਨਾਲ ਰਲ ਕੇ ਚੱਲਾਂਗੇ, ਸਭ ਕੁਝ ਹੋ ਜਾਊਗਾ। ਚੈਨਲ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅੱਗੇ ਤੋਂ ਐਦਾਂ ਦੀ ਗਲਤੀ ਨਹੀਂ ਕਰਨਗੇ। ਬਿਲਕੁਲ ਸਰ, ਮੈਨੇ ਉਹ ਨਾ ਮਤਲਬ ਮੈਨੇ ਜਾਣਬੁੱਝ ਕੇ ਨਹੀਂ ਕੀਤਾ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਵੀ ਨਹੀਂ ਸੀ। ਠੀਕ ਹੈ, ਹੁਣ ਇਹਨਾਂ ਦੇ ਇੱਕ ਸੌ ਚਾਰ ਬੰਦਿਆਂ ਨੇ ਅੰਗੂਠੇ ਖੜ੍ਹੇ ਕੀਤੇ, ਵੀਹ ਨੇ ਦਿਲ ਭੇਜਿਆ। ਠੀਕ ਹੈ, ਲੁਧਿਆਣੇ ਤੋਂ ਨੇ ਸਰ। ਮੈਂ ਗੱਲ ਕੀਤੀ ਇਹਨਾਂ ਨਾਲ ਜਦੋਂ, ਇਹ ਵੀ ਇੱਕ ਟੀਚਰ ਨੇ, ਮੈਂ ਵੀ ਇੱਕ ਟੀਚਰ ਆ, ਤਾਂ ਇਹ ਚੀਜ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਸੋਚਣਾ ਸੀਗਾ। ਚਲੋ ਇਹਨਾਂ ਦੀ ਗਲਤੀ। ਫਿਰ ਮੈਂ ਵਿਜੇ ਨੂੰ ਕਹਿਣਾ, ਵਿਜੇ ਵੀਰੇ, ਜਿੱਥੇ ਜੇ ਮੈਂ ਮਾੜਾ ਕਰਨਾ ਹੋਵੇ ਨਾ, ਮੈਂ ਮਾੜਾ ਕਰ ਸਕਦਾ, ਪਰ ਮੇਰੇ ਅੰਦਰ ਇਹ ਹੈ ਨਹੀਂ, ਕਿਉਂਕਿ ਮੈਂ ਬਹੁਤ ਗਰੀਬੀ 'ਚ ਉੱਠਿਆ ਹੋਇਆ। ਤੁਸੀਂ ਮੇਰੇ ਤੋਂ ਸੈਂਪਲ ਮੰਗਿਆ, ਮੈਂ ਤੁਹਾਨੂੰ ਪੈਸੇ ਦੇਣ ਲੱਗਿਆ ਸੀਗਾ, ਤੁਹਾਨੂੰ ਪਤਾ ਹੀ ਹੈ, ਪਰ ਤੁਸੀਂ ਮੈਨੂੰ ਵਾਰਨਿੰਗ ਦਿੱਤੀ ਨਾ, ਫਿਰ ਤੁਸੀਂ ਜੋ ਮਰਜ਼ੀ ਕਰ ਲਓ। ਤਾਂ ਇਸ ਚੀਜ਼ ਨੂੰ ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਦਾ ਬੁਰਾ ਕਰਨ ਤੋਂ ਪਹਿਲਾਂ ਘੱਟ ਤੋਂ ਘੱਟ ਸੌ ਵਾਰੀ ਸੋਚੋ। ਚੰਗਾ ਤਾਂ ਆਪਾਂ ਕਰਦੇ ਨਹੀਂ, ਬੁਰਾ ਕਰਦੇ ਹਾਂ, ਮਿਹਨਤ ਆਪਾਂ ਕਰਦੇ ਨਹੀਂ। ਠੀਕ ਹੈ, ਇਸ ਗੱਲ ਨੂੰ ਸੋਚੋ, ਟੰਗਾ ਖਿੱਚਣ ਵਾਲੇ ਨਾ ਬਣੋ। ਜ਼ਿੰਦਗੀ ਛੋਟੀ ਜਿਹੀ ਹੈ, ਨਿਮਰ ਬਣ ਕੇ ਰਹੋ। ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ, ਕੀ ਪਤਾ ਕਦੋਂ ਤੁਹਾਡਾ ਪਟਾਕਾ ਪੈ ਜਾਣਾ, ਕਦੋਂ ਮੇਰਾ ਪੈ ਜਾਣਾ। ਪਰ ਯਾਦ ਰੱਖੋ, ਇੱਕ ਦੂਸਰੇ ਦੇ ਵਿਵਹਾਰ ਨਾਲ ਹੀ ਆਪਾਂ ਜੀ ਸਕਦੇ ਹਾਂ। ਰਿਸਪੈਕਟ ਵੂਮੈਨ ਹੈ ਜੀ। ਬਾਕੀ ਕੋਈ ਬਾਹਲੀ ਬੋਲਿਆ ਗਿਆ ਹੋਵੇ ਮੇਰੇ ਤੋਂ, ਕਿਉਂਕਿ ਮੈਨੂੰ ਗੁੱਸਾ ਆਇਆ ਹੋਇਆ ਸੀ, ਪਰ ਮੈਂ ਫਿਰ ਵੀ, ਮੈਨੂੰ ਪਤਾ ਮੇਰੇ ਸ਼ਬਦਾਂ 'ਚੋਂ ਫਿਰ ਵੀ ਖਿਮਾ ਦਾ ਜਾਚਕ ਹਾਂ ਮੈਂ। Respect women, avoid drug, help needy, no farmer no food no future. Vijay ਵੀਰੇ, ਬਚ ਕੇ ਥੋੜ੍ਹਾ ਜਿਹਾ। ਧੰਨਵਾਦ ਜੀ। Respect women, thank you so much.